ਸਾਰਾ ਤਾਂ ਪੁਰਨਾ ਮੈਂ ਦੱਸ ਤਾ ਉਹਨਾਂ ਦਾ ਟਿਕਾਣਾ ਉਹ ਤਾਂ ਸਮਝ ਚੁੱਕੇ ਜੀ ਦਿਸੰਬਰ ਤੋਂ ਹੁਣਾ ਪਾਣੀ ਨਹੀਂ ਜਾਂਦਾ ਜਿੰਦੀ ਲਾਂਹ ਜਾਣ ਦੀ ਅੱਗੇ ਦਿਸੰਬਰ ਤੋਂ ਹੁਣਾ ਪਾਣੀ ਨਹੀਂ ਜਾਂਦਾ ਜਿੰਦੀ ਲਾਂਹ ਜਾਣ ਦੀ ਅੱਗੇ ਦਿਸੰਬਰ ਤੋਂ ਹੁਣਾ ਪਾਣੀ ਨਹੀਂ ਜਾਂਦਾ ਜਿੰਦੀ ਲਾਂਹ ਜਾਣ ਦੀ ਮੈਨੂੰ ਪਾਣੀ ਪਤਾ ਉਹ ਬੰਦਾ ਲੈ ਕੇ ਤਾ ਮੈਂ ਕੱਲ ਤੱਕ ਬੰਦਾ ਫੜਿਆ ਲੈਣਾ ਤੁਹਾਡੇ ਪਿੰਡ ਦਾ ਨਾ ਲਾਇਆ ਕੋਈ ਬੰਦੇ ਵੇਚਣ ਦੇ ਰੇਟ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਨਾਲ ਗੱਲ ਕਰਦਾ ਬੰਦੇ ਵੇਚ ਹੇਟ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਕੂਮ ਕਰਦਾ ਵੇ ਜਾਂ ਬਿਸ਼ਾਂ ਇੱਕ ਵਾਰੀ ਨਾਂ ਲਾ ਕੇ ਵਿਖਾ ਦਿਨ ਚੜ੍ਹ ਤੋਂ ਪਹਿਲਾਂ ਪਹਿਲਾਂ ਸਾਰੇ ਟੁੱਕੇ ਅੰਦਰ ਦੇ ਦਾਂਗਾ ਇੱਕ ਨਾਲ ਇੱਕ ਦੇ ਸਾਰੇ ਹੱਪਾ ਲੈਣ ਆਉਂਦੇ ਜੀ ਤੇਰੀ ਨਾਂ ਲਾ ਕੇ ਵਿਖਾ ਦਿਨ ਚੜ੍ਹ ਤੋਂ ਪਹਿਲਾਂ ਪਹਿਲਾਂ ਸਾਰੇ ਟੁੱਕੇ ਅੰਦਰ ਦੇ ਦਾਂਗਾ ਇੱਕ ਨਾਲ ਇੱਕ ਦੇ ਸਾਰੇ ਹੱਪਾ ਲੈਣ ਆਉਂਦੇ ਜੀ ਉਹ ਇੱਕ ਨਾਲ ਕਰਕੇ ਵਿਖਾਓ ਤੇ ਸਾਰਾ ਟੰਪੂ ਨੂੰ ਅੰਦਰ ਦੇ ਦਾਂਗਾ ਮੈਨੂੰ ਪਤਾ ਲੱਗਾ ਕਿ ਬੰਦਾ ਪੱਤ ਗਿਆ ਨਸ਼ਾ ਵਿੱਚ ਮਾ ਤੁਹਾਡੇ ਪਿੰਡ ਦਾ ਮੈਨੂੰ ਬਾਹਰੇ ਪਤਾ ਚੋਂ ਬੰਦਾ ਲਾ ਕੇ ਤੋ ਯਾ ਕੱਲ ਤੱਕ ਬੰਦਾ ਫੜਿਆ ਲਾਣਾ ਤੁਹਾਡੇ ਪਿੰਡ ਦਾ ਜਿਹੜਾ ਪੱਤ ਗਿਆ ਉਹਦੇ ਇੱਕ ਜਣਾ ਨਹੀਂ ਨਸ਼ਾ ਵਿੱਚ ਹੁੰਦੇ ਨਾ ਲੈ ਬਈ ਬੰਦੇ ਵੇਚਣ ਤੇ ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੂਮ ਕਰਦਾ ਵਾ ਗਾਂ ਵਿਸ਼ਾ ਮੇਰੇ ਚੜ ਤਾ ਪਹਿਲਾ ਪਹਿਲਾ ਸਾਰੇ ਚੋਕੇ ਅੰਦਰ ਦੇ ਦਾਂਗਾ ਇੱਕ ਨਾਲ ਇੱਕ ਦੇ ਸਾਰੇ ਹੱਥਾਂ ਲੈਣ ਆਉਂਦੇ ਜੀ ਤੂੰ ਇੱਕ ਨਾਂ ਰੱਖ ਕੇ ਨਾ ਲੈਣੇ ਕਿਸ ਦੀ ਡਿਊਟੀ ਤੇ ਉਂਗਾ ਨਹੀਂ ਕਰ ਖਰਾਬ ਕਰਣੀ ਡਿਊਟੀ ਕਿਸੇ ਦੀ ਇੱਥੇ ਸਾਰੇ ਪਿੰਡ ਦੇ ਨਾਂ ਲੈ ਜਿਹੜੇ ਵੇਚਦੇ ਨੇ ਉਹਨਾਂ ਦਾ ਕਿਸੇ ਬੰਦੇ ਦਾ ਨਾਮ ਹੈ ਤੇ ਤੈਨੂੰ ਦੱਸਾਂਗਾ ਕਿ ਕਿੰਨੇ ਹੱਥ ਪੈਂਦਾ ਕਿ ਨਹੀਂ ਪੈਂਦਾ ਛੱਡ ਕੇ ਕੌਣ ਜਾਂਦਾ ਪਿੰਡ ਵਾਲਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ ਬੰਨਦਾ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਨਹੀਂ ਕਹਣਾ ਆਪਾਂ ਨਹੀਂ ਦੱਸ ਸਕਦੇ ਮੇਰੀ ਇੱਕ ਗੱਲ ਸੁਣ ਲਓ ਧਰਮੀ ਹਰ ਹੁੰਦਾ ਹੈ ਆਪਣੇ ਧਰਮ ਵਿੱਚ ਪਾਵੇਂ ਉਹ ਸਿੱਖਵਾ ਕੌਮ ਦੇ Hindu ਆ ਪਾਵੇਂ ਸਾਈਆ ਪਾਵੇਂ ਉਹ ਮੁਸਲਮਾਨ ਹੋਵੇ ਧਰਮੀ ਸਾਰੇ ਲੋਕ ਨੇ ਪਰ ਇਨਸਾਨ ਇੱਕ ਹੁੰਦਾ ਜੇ ਕੋਈ ਫਿਰਲੇ ਬੰਦੇ ਇਨਸਾਨ ਨੇ ਸਾਰੇ ਇਨਸਾਨ ਨਹੀਂ ਬਣ ਸਕਦੇ ਮੈਂ ਤੁਹਾਨੂੰ ਇਹ ਗੱਲ ਕਹਿ ਕੇ ਚੱਲਿਆ ਇਨਸਾਨ ਬਣਾ ਅੱਜ ਆਪਣੇ ਕੰਮ ਤੋਂ ਤੁਹਾਡੀ ਬਾਦਲ ਨੂੰ ਦੇਖ ਜਗਾ ਤੱਕ ਕਹਿੰਦਾ ਬਦੂਚਾ ਸਾਡੀ ਬਾਹਰ ਦੇਖਿਆ ਸੀ ਤੇਰਾ ਨਾਂ ਲਿਆ ਫਿਰ ਮੈਂ ਦੱਸਾਂਗਾ ਕੀ ਕਰਾਂ ਤੇਰਾ ਨਾਂ ਉਹ ਇੱਕ ਨਾ ਕਾਲ ਕੇ ਰਖਾਉ ਜਾਂ ਸਾਰਾ ਤਪੁਰਨਾ ਮੈਂ ਦਰ ਦੇ ਤਾ ਉਹਨਾਂ ਦਾ ਤੇ ਕਰਾਂ ਤੇ ਸਮਝ ਕੇ ਆ ਜਾ। ਅਸ਼ਾਰੀ ਪੰਦੂ ਦਾ ਮੈਂ ਕਰੂਗਾ ਜਦੋਂ ਲਾਈਵ ਕਰੰਦਾ ਆਪਣਾ ਪ੍ਰੋਗਰਾਮ ਸਾਰੀ ਦੁਨੀਆ ਦੇਖ ਲਈ ਆਪਣਾ ਪ੍ਰੋਗਰਾਮ ਦੇਖਦੇ ਆ ਜਿਹੜੇ ਕੀਂਦੇ ਖਾਂਦੇ ਆ ਪੂਰੀ ਲਿਸਟ ਮਾਲੇਵਾ ਚੌਂਕੀ ਦੇ ਵਿੱਚ ਹੈਗੀ ਆ ਮੈਨੂੰ ਤੈਨੂੰ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬੱਚੇ ਖੁੱਦ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੈ। ਉਹ ਤਾਂ ਮੈਨੂੰ ਖਵਾਨਵਾਲੇ ਆਪਣੇ ਕੈਚਣੇ ਦਾ ਕਹ। ਖਵਾਨਵਾਲਾ ਜਿਹੜਾ ਉਹ ਮਰੀਜ਼ ਹੈ। ਉਹ ਡਿਕਟਰ ਹੈ। ਉਹਦਾ ਇਲਾਜ ਕਰਾਵਾਂਗੇ। ਉਹਨਾਂ ਨੂੰ ਫ੍ਰੀ ਇਲਾਜ ਕਰਾਵੇ ਕਿ ਸਰਕਾਰ ਉਹਨਾਂ ਦੇ ਉਹ ਬੱਚਿਆਂ ਦੇ ਰਿਸਕ ਤੋਂ ਅ ਮਾਪਿਆਂ ਨੂੰ ਕਹਿਣਾ ਉਹ ਬੱਚਿਆਂ ਦੇ ਰਿਸਕ ਤੋਂ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਕਿੰਨੀ ਵਾਰੀਆ। ਮੈਂ ਛਡਾਉਣ ਦਾ ਨੰਬਰ ਨਸ਼ਰਾਬ ਖੜਾ ਕੇ ਉਹਨਾਂ ਨੂੰ ਦੇਖਾਂਗੇ ਕਿ ਕਦਨੀ ਫੜਦੇ। ਨਾਮ ਨਾ ਦੇ ਤਾਂ ਆਪਣਾ ਲੀਖ ਨਹੀਂ। ਤੇ ਮੈਂ ਜੱਜਮਾ ਜਿਹੜਾ ਨਾਮ ਮੈਂ ਕਰਦਾ ਜਿਹੜਾ ਉਹ ਬੰਦਾ ਮਗਰ ਜਾਏਗਾ ਪਾਣਾ ਲੰਬੜ ਦਾ ਹੋਵੇ ਸਰਪੰਚ ਹੋਵੇ ਉਹਨੂੰ ਸਾਰਾ ਖਤਮ ਕਰਾਂਗਾ ਉਹਦੀ ਨੰਬਰਦਾਰੀ ਖਤਮ ਕਰਾਂਗਾ ਉਹਦੀ ਸਰਪੰਚੀ ਖਤਮ ਕਰਾਂਗਾ। ਉਹ ਦੇਖ ਆਖ ਬਖਲੇ ਮੈਨੂੰ ਇੱਕ ਬੰਦਾ ਸਾਥ ਕਰਦੀ ਗਿਆ ਬੰਦਾ ਦੀ ਜਵਾਨਤ ਦੇਖ ਕੇ ਆਹ ਬੇਈਨ ਸੱਪੜ ਤੋਂ ਨਾ ਪਾਣੀ ਨਹੀਂ ਜਾਂਦਾ ਜਿੱਥੇ ਲਾਂਹ ਜਾਂਦੀ ਹੈ ਪੱਤੇ ਵਾਲੀ ਛਾਂਗੇ ਵਾਲੀ ਔੜੀਏ ਕੋੜ ਦਵਾਰਾਂ ਵਾਲੀ ਇਹ ਪਿੰਡ ਦੇ ਬੰਦੇ ਸਾਡੇ ਪਿੰਡ ਆ ਕੇ ਸ਼ਰਾਬ ਪੀਣਗੇ ਕੋਈ ਚਲਦੀ ਆਪਾਂ 10 ਮਿੰਟ ਤੋਂ ਬਾਅਦ ਨਾ ਹੋਗੀ ਤੇਰੀ ਗਾਲ ਮੇਰੇ ਚਾਹੇ ਸਾਰੇ ਸੁਣ ਰਹੇ ਨੇ ਠੀਕ ਆ ਤੇਰਾ ਤੇਰੀ ਫੋਟੋ ਸਾਰੇ ਚੰਨਾਂ ਤੇ ਚੱਲ ਰਹੀ ਹੈ ਜਿਹੜਾ ਵੀ ਆਪਾਂ ਦੇਖ ਰਹੇ ਕਿ ਕਿੰਨੀ ਵੱਡੀ ਵੱਡੀ ਹਿੰਮਤ ਕੀਤੀ ਆ ਗੱਲ ਕਰਨ ਦੀ ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਮਤ ਕੀਤੀ ਆ ਬਹੁਤ ਘੱਟ ਬੰਦਾ ਹੁੰਦੇ ਜਿਹੜੇ ਖਲੋ ਕੇ ਸ਼ਰਮਾਂ ਮਕੈਨ ਕਿ ਸਾਡੇ ਪਿੰਡਾਂ ਚ ਚੁੱਕਾ ਵਿਕਤਾ ਜ ਸਾਡੇ ਪਿੰਡ ਵਿਚਾਰਾ ਦੇ ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ ਕਿਉਂ ਇੱਕ ਬੰਦੇ ਦੇ ਬਾਹਰ ਨਾ ਪਾਇਆ ਜਾਵੇ ਸਾਡੇ ਦੇ ਵਿਰੋਧ ਕੇਂਦ ਹੋ ਜਾਂਦਾ ਸਾਡੇ ਇਹਦਾ ਹਮੇਸ਼ਾ ਮੈਂਬਰੀ ਪੁਟਾ ਕਰਕੇ ਚੋਣੇ ਦੇ ਮਾਮਲੇ ਬੰਦਦੇ ਆ ਬਿਲਕੁਲ